ਹਾਂਜੀ ਬਾਈ ਜੀ, ਨਮਸਕਾਰ ਹੈ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਹੈ ਮੇਰਾ ਭਰਾ? ਠੀਕ ਠਾਕ ਹੋ? ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਭਰਾਵਾਂ ਨੂੰ ਹੈਪੀ ਦੁਸ਼ਹਿਰਾ, ਦੁਸ਼ਹਿਰੇ ਦੀਆਂ ਮੇਰਾ ਭਰਾ ਬਹੁਤ ਬਹੁਤ ਮੁਬਾਰਕਾਂ ਜੀ। ਉਹ ਹਾਂਜੀ ਵੀ ਬਾਬਿਓ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਡੇਲੀ ਤੇ ਡੇਲੀ ਮੇਰਾ ਭਰਾ ਤੁਹਾਨੂੰ ਇਹੋ ਜਿਹੇ ਬ੍ਰਹਮਾਸਤਰਾਂ ਦਾ ਮੇਰਾ ਭਰਾ ਸ਼ੌਂਕ ਕਰਾਈਦਾ, ਤੇ ਅੱਜ ਦਾ ਫਿਰ ਆਪਣਾ, ਠੀਕ ਹੈ ਜੀ, ਭਾਰਤ ਦਾ ਬਹੁਤ ਵੱਡਾ ਤਿਉਹਾਰ ਆ, ਠੀਕ ਹੈ, ਤੇ ਇਹਦੇ ਵਿੱਚ ਆਪਾਂ ਕੋਈ ਆਫਰ ਨਾ ਲਾਈਏ, ਐਦਾਂ ਹੋ ਹੀ ਨਹੀਂ ਸਕਦਾ ਮੇਰਾ ਵੀਰ। ਚੈੱਕ ਕਰੋ ਜੀ ਆਪਣੇ ਜੋੜੇ ਦੀ ਕੁਆਲਿਟੀ। ਅੱਜ ਮੈਂ ਨਸਲ ਨਹੀਂ ਦੱਸਣੀ, ਠੀਕ ਹੈ, ਕਿਉਂਕਿ ਰੇਟ ਮੈਂ ਇੰਨਾ ਜੈਨੂਅਨ ਰੱਖਿਆ ਜੀ ਜੋੜੇ ਦਾ, ਠੀਕ ਹੈ। ਫਿਰ ਵਿੱਚੋਂ ਕਈ ਮਹਾਨ ਹਸਤੀਆਂ ਇਹੋ ਜਿਹੀਆਂ ਹੋਣਗੀਆਂ, ਉਹਨਾਂ ਨੇ ਕਮੈਂਟ ਕਰਨਾ, ਲਓ ਜੀ ਇਸ ਰੇਟ ਦੇ ਵਿੱਚ ਇਸ ਬਾਬੇ ਦੀ ਨਸਲ ਕਿੱਥੋਂ ਤੁਸੀਂ ਦੇਣ ਲੱਗ ਗਏ, ਠੀਕ ਹੈ। ਤੇ ਮੇਰਾ ਭਰਾ ਅੱਜ ਬਲੱਡ ਲਾਈਨ ਤੁਸੀਂ ਗੈਸ ਕਰਨੀ। ਦਰਸ਼ਕੋ ਚੈੱਕ ਕਰ ਲਓ, ਬੱਚਾ ਬੱਚਾ ਜਾਣੂ ਆ ਜੀ ਇਹਨਾਂ ਕਬੂਤਰਾਂ ਦੇ ਬਾਰੇ ਕਿ ਕਿਹਨਾਂ ਦੇ ਵਿੱਚੋਂ ਆਉਂਦੇ ਨੇ ਤੇ ਕਿਹਨਾਂ ਦੇ ਵਿੱਚੋਂ ਨਹੀਂ। ਲੱਗਿਆ ਲਗਾਇਆ ਜੋੜਾ, ਜੋੜਾ ਐਸਾ ਟੌਪ ਜੋੜਾ, ਤਰਨਾਟ ਜੋੜਾ, ਬਚੇ ਜੋੜੀ ਦੇ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਉਣਗੇ। ਦੇਖੋ ਜੀ ਵਜੂਦ ਦਰਸ਼ਕੋ, ਅਸਲ ਆਹਾ ਵਜੂਦ ਹੁੰਦਾ ਮੇਰਾ ਵੀਰ ਜੋੜਿਆਂ ਦਾ। ਕਬੂਤਰੀ ਚੈੱਕ ਕਰ ਲਓ, ਆਪਣਾ ਨਰ ਚੈੱਕ ਕਰ ਲਓ, ਲੱਗਾ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਮੇਰਾ ਵੀਰ। ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਨੇ। ਔਰ ਵੀਰੇ ਰੇਟ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਯਾਰ ਇਸ ਰੇਟ ਦੇ ਵਿੱਚ, ਠੀਕ ਹੈ ਜੀ। ਵੀਰੇ ਫਿਰ ਆਫਰ ਰਹੀ ਕਾਹਦੀ ਜੇ ਆਪਾਂ ਰੇਟ ਹੀ ਚੱਕ ਕੇ ਤੁਹਾਨੂੰ ਦੱਸਤਾ, ਠੀਕ ਹੈ। ਐ ਨਹੀਂ ਕਿ ਹਾਂ ਵੀ ਮੈਂ ਤੁਹਾਨੂੰ ਕਿਹਾ ਤਾਂ ਬਈ ਇੰਨਾ ਰੇਟ ਆ, ਓਨਾ ਰੇਟ ਆ, ਨਹੀਂ ਮੇਰਾ ਵੀਰ, ਅੱਜ ਰੇਟ ਵੀਡੀਓ ਵਿੱਚ ਮੈਂ ਮੈਂਸ਼ਨ ਕਰ ਦਾਂਗਾ, ਸਿਰਫ 1700 ਰੁਪਏ ਰੇਟ ਵੀਰੇ ਇਸ ਜੋੜੇ ਦਾ, ਠੀਕ ਹੈ। ਬਲੱਡ ਲਾਈਨ ਤਕਰੀਬਨ ਸਾਰਿਆਂ ਬੰਦਿਆਂ ਨੂੰ ਪਤਾ, ਵਿੱਚੋਂ ਕੋਈ ਅਣਜਾਣ ਬੰਦਾ ਹੋਵੇ ਜਿਹਨੂੰ ਨਾ ਪਤਾ ਹੋਵੇ ਯਾਰ ਗੱਲ ਹੀ ਕੋਈ ਨਹੀਂ। 90412-26065 ਵਾਲੇ ਨੰਬਰ ਤੇ ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਯਾਦ ਕਰ ਲਿਓ, ਨਸਲ ਆਪਾਂ ਤੁਹਾਨੂੰ ਦੱਸ ਦਿਆਂਗੇ। ਚੈੱਕ ਕਰੋ ਮੇਰਾ ਭਰਾ ਕਬੂਤਰ ਆਪਣੇ ਦੇ ਪੰਜਿਆਂ ਦੀ ਕੁਆਲਿਟੀ ਦੇਖੋ ਜੀ, ਕਬੂਤਰ ਕਿਵੇਂ ਪੱਬਾਂ ਦੇ ਭਾਰ ਇਹ ਖੜਦਾ ਆ, ਠੀਕ ਹੈ ਮੇਰਾ ਭਰਾ। ਸ਼ਕਲ ਅਕਲ ਕੱਦ ਕਾਠ ਰੰਗ ਰੂਪ ਤੁਹਾਡੀ ਸਕਰੀਨ ਦੇ ਸਾਹਮਣੇ। ਬਾਕੀ ਮੌਸਮ ਬਹੁਤ ਵਧੀਆ ਹੋਇਆ ਪਿਆ ਜੀ, ਠੀਕ ਹੈ, ਹੈ ਵੀ ਦੁਸ਼ਹਿਰਾ ਦੇ ਮੌਸਮ ਬਹੁਤ ਜ਼ਿਆਦਾ ਵਧੀਆ ਤੇ ਔਸਮ ਹੋਇਆ ਪਿਆ ਮੇਰਾ ਵੀਰ, ਚੈੱਕ ਕਰ ਲਓ, ਠੀਕ ਹੈ। ਮੌਸਮਾਂ ਦੇ ਵਿੱਚ ਮੇਰਾ ਭਰਾ ਇਹੋ ਜਿਹੇ ਅਸਤਰ ਲਾਏ ਹੋਣ ਤੇ ਸੱਜਣੋ ਕਿਆ ਹੀ ਬਾਤ ਹੈ ਮੇਰਾ ਵੀਰ, ਠੀਕ ਹੈ ਜੀ। ਸਿਰਫ ਔਰ ਸਿਰਫ ਸੱਜਣੋ 1700 ਰੁਪਏ ਰੇਟ ਆ ਆਪਣੇ ਦੁਸ਼ਹਿਰੇ ਆਫਰ ਦੇ ਕਰਕੇ, ਠੀਕ ਆ। ਹੁਣ ਵਿੱਚੋਂ ਕਈ ਮਹਾਨ ਹਸਤੀਆਂ ਹੋਣਗੀਆਂ, ਲਓ ਜੀ ਇੰਨੇ ਰੇਟ ਦੇ ਵਿੱਚ ਵੀਰੇ ਤੁਸੀਂ ਕਿਵੇਂ ਇਹੋ ਜਿਹੇ ਜੋੜੇ ਕੱਢ ਸਕਦੇ ਹੋ ਵੀਰੇ, ਸਭ ਤੁਹਾਡੇ ਪਿਆਰ ਦਾ ਨਤੀਜਾ ਆ, ਠੀਕ ਹੈ ਜੀ। ਅੱਜ ਆਪਾਂ ਜੋ ਵੀ ਆ ਤੁਹਾਡੇ ਪਿਆਰ ਦੀ ਬਦੌਲਤ ਮੇਰਾ ਭਰਾ ਇੱਥੋਂ ਤਾਈਂ ਆ, ਨਹੀਂ ਤਾਂ ਆਪਾਂ ਨੂੰ ਕੌਣ ਜਾਣਦਾ ਸੀ ਮੇਰਾ ਭਰਾ। ਚੈੱਕ ਕਰੋ ਲੱਗਿਆ ਲਗਾਇਆ ਜੋੜਾ, ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ। ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਯਾਰ ਜਮਾਂ ਬਰੀਕ ਸੁੱਕੇ ਵੇ ਪੈਰ, ਪੱਬਾਂ ਦੇ ਭਾਰ ਮੇਰਾ ਭਰਾ ਕਬੂਤਰ ਆਪਣਾ ਇਹ ਤੁਰਦਾ ਆ। ਬਾਕੀ ਗੁੜਕਦਾ ਤੁਰਦਾ ਫਿਰਦਾ ਗੱਭਰੂ ਤੁਸੀਂ ਚੈੱਕ ਕਰ ਹੀ ਲਿੱਤਾ। ਤੇ ਆਓ ਦਰਸ਼ਕੋ ਹੁਣ ਆਪਾਂ ਤੁਹਾਨੂੰ ਆਪਣੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਸ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ, ਜੋੜੇ ਦਾ ਰੇਟ ਪਲੱਸ ਆਪਣਾ Dussehra offer ਮੇਰਾ ਭਰਾ ਥੱਲੇ ਤੁਸੀਂ ਕਮੈਂਟ ਕਰਕੇ ਲਾਜ਼ਮੀ ਜਾਣਾ ਆ। ਮੇਰੇ ਵੇਚਣ ਨੂੰ ਮੈਂ 2500, 3000, 3500 ਜਿੰਨਾ ਮਰਜ਼ੀ ਆਪਦੇ ਮੂੰਹੋਂ ਰੇਟ ਬੋਲ ਕੇ ਜੋੜਾ ਵੇਚ ਸਕਦਾ ਸੀ, ਪਰ ਨਹੀਂ ਵੀਰੇ, ਚਲੋ ਸਾਰਾ ਸਾਲ ਮੇਰਾ ਭਰਾ ਕਮਾਈ ਕਰੀਦੀ, ਠੀਕ ਹੈ। ਜੇ ਅੱਜ ਦੇ ਦਿਨ ਮੇਰਾ ਭਰਾ ਆਪਾਂ ਦੋ ਪੈਸੇ ਘੱਟ ਕਮਾ ਲਾਂਗੇ, ਸਾਨੂੰ ਕੋਈ ਫਰਕ ਨਹੀਂ ਪੈ ਚੱਲਿਆ ਜੀ, ਮਹਾਰਾਜ ਦੀ ਕਿਰਪਾ ਆ ਮੇਰਾ ਭਰਾ, ਠੀਕ ਹੈ। ਤੇ ਮੇਰਾ ਭਰਾ ਨਾਲ ਦੇ ਨਾਲ ਦਰਸ਼ਕੋ ਕੰਟੈਕਟ ਕਰ ਲਿਓ, ਤੇ ਵਿੱਚੋਂ ਮੇਰਾ ਭਰਾ ਕੋਈ ਬੰਦਾ ਇੰਜ ਨਾ ਕਵੇ ਵੀਰੇ ਤੁਸੀਂ ਕੋਈ ਆਫਰ ਲਾਉਣਾ ਸੀ ਸਾਨੂੰ ਪਰਸਨਲ ਦੱਸ ਦਿੰਦੇ। ਵੀਰੇ ਆਪਾਂ ਸਾਰੇ ਬੰਦਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖੀਦਾ, ਜੇ ਆਪਾਂ ਕਿਸੇ ਨੂੰ ਪਹਿਲਾਂ ਮੰਨ ਕੇ ਚੱਲੋ ਆਫਰ ਬਾਰੇ ਦੱਸ ਦਿੰਦੇ ਫਿਰ ਨਾ ਆਫਰ ਦਾ ਉਹ ਸਵਾਦ ਨਹੀਂ ਰਹਿੰਦਾ। ਹੁਣ ਵੇਖਦੇ ਹਾਂ ਜੀ ਕਿਸਮਤ ਕਿਹੜੇ ਬੰਦੇ ਦੇ ਘਰ ਜਾਂਦਾ ਆਪਣਾ ਅੱਜ ਵਾਲਾ ਟੌਪ ਰੱਤਿਆਂ ਦਾ ਜੋੜਾ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਕਬੂਤਰ ਦੇ ਪੈਰ ਦੇ ਵਿੱਚ ਪੱਕਾ ਛੱਲਾ ਲੱਗਿਆ, ਬੰਦ ਹੱਡੀ ਜੋੜਾਂ ਦਾ ਦਰਸ਼ਕੋ ਆਪਣਾ ਜੋੜਾ। ਜਿਹੜੇ ਮੇਰੇ ਭਰਾ ਰੱਤਿਆਂ ਦੇ ਸ਼ੌਕੀਨ ਆ, ਗੁੜ ਰੰਗੇ ਰੱਤਿਆਂ ਦੇ, ਆਪਣੇ ਛੋਟੇ ਭਰਾ ਮੋਗੇ ਨੂੰ ਜਦੋਂ ਮਰਜ਼ੀ ਯਾਦ ਕਰ ਲਿਓ, ਠੀਕ ਆ। ਆਲ ਪੰਜਾਬ ਦੇ ਵਿੱਚ ਇਹਨਾਂ ਦੀ ਪਹੁੰਚ ਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜੀ ਆਪਣੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਭਰਾ ਤੁਹਾਨੂੰ ਸ਼ੌਂਕ ਕਰਾਉਂਦਾ, ਠੀਕ ਹੈ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਬਾਕੀ ਮੌਸਮ ਬਹੁਤ ਵਧੀਆ ਹੋ ਰਿਹਾ, ਤੇ ਚਲੋ ਹੁਣ ਕਰਾਉਣੇ ਤੁਹਾਨੂੰ ਸ਼ੌਂਕ ਆਪਾਂ, ਆ ਜਾਓ ਵੀ। ਉਹ ਹਾਂਜੀ ਵੀ ਦਰਸ਼ਕੋ, ਆ ਕਿਰਾਂ ਕਰ ਲਓ ਚੈੱਕ ਜੀ ਆਪਣੇ ਰੱਤੇ ਕਬੂਤਰ ਨੂੰ। ਦੇਖੋ ਜੀ, ਸ਼ਾਰਟ ਵੀਡੀਓ ਵਿੱਚ ਵੀ ਤੁਸੀਂ ਚੈੱਕ ਕਰ ਲਿਆ, ਪਤੰਦਰ ਗੁੜਕੀ ਜਾਂਦਾ ਸੀ। ਬਾਕੀ ਵੀਡੀਓ ਦੀ ਸਟਾਰਟਿੰਗ ਵੀ ਤੁਸੀਂ ਚੈੱਕ ਕਰ ਲਈ ਕਿਵੇਂ ਕਬੂਤਰ ਖੌਰੂ ਪਾ ਰਿਹਾ ਸੀ, ਤੇ ਹੱਥ ਦੇ ਵਿੱਚ ਆ ਕੇ ਦੇਖੋ ਜੀ ਕਿਵੇਂ ਕਬੂਤਰ ਚੀੜਪਨ ਕਰਦਾ ਕਿ ਵੀਰੇ ਮੈਨੂੰ ਛੱਡ ਦੇ, ਮੈਨੂੰ ਹੱਥ ਦੇ ਵਿੱਚ ਕਾਹਤੋਂ ਫੜਿਆ ਆ। ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਦਰਸ਼ਕੋ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਚੀੜਾ, ਫੁੱਲ ਗਰਮ ਆਪਣਾ ਕਬੂਤਰ। ਦੇਖੋ ਜੀ ਹੱਥ 'ਚ ਆ ਕੇ ਕਬੂਤਰ ਕਿਵੇਂ ਜ਼ੋਰ ਲਾਈ ਜਾਂਦਾ ਕਿ ਪੁੱਤ ਮੈਨੂੰ ਛੱਡ ਦੇ ਕਰਾਂ, ਠੀਕ ਹੈ ਜੀ। ਕੱਦ ਕਾਠ, ਸ਼ਕਲ ਅਕਲ ਤੁਹਾਡੀ ਸਕਰੀਨ ਦੇ ਸਾਹਮਣੇ ਆ। ਬਲੱਡ ਲਾਈਨ ਤੁਸੀਂ ਦੱਸਣੀ ਅੱਜ ਕਮੈਂਟ ਬਾਕਸਾਂ ਦੇ ਵਿੱਚ ਕਿ ਕਿਹੜੀ ਆ ਤੇ ਕਿਹੜੀ ਨਹੀਂ ਮੇਰਾ ਭਰਾ। ਬਿਲਕੁਲ ਸਾਫ਼ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਇਹ ਅੱਖ ਦੀ ਤੁਸੀਂ ਪਹਿਲਾਂ ਕੁਆਲਿਟੀ ਚੈੱਕ ਕਰੋ, ਦੇਖੋ ਮੇਰਾ ਵੀਰ, ਠੀਕ ਹੈ ਜੀ। ਹੱਥ ਦੇ ਵਿੱਚ ਆ ਕੇ ਕਬੂਤਰ ਦੇਖੋ ਜੀ ਮੂੰਹ ਪੱਟਣ ਲੱਗ ਗਿਆ, ਕਿਉਂਕਿ ਬਹੁਤ ਗੌੜ ਕਬੂਤਰ ਫੁੱਲ ਜ਼ੋਰ ਲਾਈ ਜਾਂਦਾ ਹੱਥ ਦੇ ਵਿੱਚ ਆ ਕੇ, ਠੀਕ ਹੈ ਜੀ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਰੱਤਾ ਕਬੂਤਰ ਆਪਣਾ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ, ਪੱਲੇ ਦੀ ਕਰਾਂ ਕੁਆਲਿਟੀ ਚੈੱਕ ਕਰਿਓ, ਦੇਖੋ ਮੇਰਾ ਭਰਾ। ਜਦ ਕਿ ਦਰਸ਼ਕੋ ਲਾਸਟ ਵਾਲੀ ਕੰਨੀ ਕਬੂਤਰ ਦੀ ਆ ਰਹੀ ਹੈ ਇੱਧਰਲੇ ਬੰਨਿਓ, ਬਿਲਕੁਲ ਇੱਕ ਸਾਰ ਪੱਲਾ, ਚਿਣਿਆ ਹੋਇਆ ਪੱਲਾ ਮੇਰਾ ਭਰਾ। ਇਸ ਰੇਟ ਦੇ ਵਿੱਚ ਨਹੀਂ ਮਿਲਣਾ ਦਰਸ਼ਕੋ, ਵੀਡੀਓ ਪਹਿਲਾਂ ਪੂਰੀ ਬਾਅਦ ਚ ਵੇਖ ਲਿਓ, ਇੱਕ ਵਾਰੀ ਫੋਨ ਕਰਕੇ ਕਹਿ ਦਿਓ ਵੀਰੇ ਜੋੜਾ ਸਾਡੇ ਲਈ ਰੱਖ ਲਾ, ਪੈਸੇ ਅਸੀਂ ਤੈਨੂੰ ਪਾਤੇ, ਜੋੜਾ ਅੱਗੇ ਨਹੀਂ ਜਾਣਾ ਚਾਹੀਦਾ। ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰੋ ਜੀ, ਬਗਲ ਝਾੜ ਦੇ ਵਿੱਚ ਪਈ ਹੋਈ ਹੈ, ਕੁਝ ਨਵੇਂ ਫਰ ਆ ਰਹੇ ਨੇ। ਤੁਹਾਨੂੰ ਕਬੂਤਰ ਦੀ ਪੂਛ ਵਿਖਾਉਣਾ ਜੀ, ਜਿਹਨੂੰ ਕਹਿੰਦੇ ਨਾ ਵੇਖ ਕੇ ਬਾਬਾ ਜੀ ਚੱਸ ਆਵੇ, ਉਹ ਚੀਜ਼ ਆ, ਚੈੱਕ ਕਰ ਲਓ। ਦੇਖੋ ਅੰਗੂਠੇ ਤਾਂ ਨਹੀਂ ਲਾ ਕੇ ਪੂਛ ਵਿਖਾ ਰਿਹਾ, ਲਓ ਜੀ ਜਿੱਧਰ ਮਰਜ਼ੀ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ, ਜੇ ਪੂਛ ਬੱਤੀ ਆ ਤਾਂ ਬੱਤੀ ਰੱਖੋ ਕਬੂਤਰ ਆਪਣਾ, ਠੀਕ ਹੈ ਜੀ। ਸਿਰੇ ਤਾਈਂ ਕਬੂਤਰ ਦੀਆਂ ਕੰਨੀਆਂ ਜਾਂਦੀਆਂ ਆ। ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ, ਲਾਲ ਸੁਰਖ ਪੈਰ, ਪੈਰ ਦੇ ਵਿੱਚ ਦਰਸ਼ਕੋ ਪੱਕਾ ਛੱਲਾ ਇਹਦੇ ਲੱਗਿਆ ਹੋਇਆ ਜੀ, ਨਾਮ ਫੋਨ ਨੰਬਰ ਵਾਲਾ ਚੈੱਕ ਕਰ ਲਓ ਮੇਰਾ ਭਰਾ, ਠੀਕ ਆ। ਬੰਦੇ ਦਾ ਨਾਮ ਤੇ ਫੋਨ ਨੰਬਰ ਦਰਸ਼ਕੋ ਲੱਗਿਆ ਹੋਇਆ ਆ, ਚੈੱਕ ਕਰੋ ਮੇਰਾ ਭਰਾ। ਮੁਕੰਮਲ ਆਪਣੇ ਕਬੂਤਰ ਦਾ ਵਜੂਦ, ਕੱਦ ਕਾਠ ਤੇ ਸ਼ਕਲ ਅਕਲ। ਬਾਕੀ ਤੁਸੀਂ ਜਾਨਵਰ ਗੁੜਕਦਾ ਚੈੱਕ ਕਰ ਲਿਆ, ਬਿਲਕੁਲ ਤੰਦਰੁਸਤ ਜਾਨਵਰ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ, ਚੈੱਕ ਕਰ ਲਓ। ਧਮਾਕੇਦਾਰ ਅੱਜ ਰੇਟ ਆ। ਤੇ ਆਓ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਂਦੇ ਆ। ਉਹ ਠਹਿਰ ਜਾ, ਠਹਿਰ ਜਾ, ਛੱਡ ਦਿੰਦਾ ਤੈਨੂੰ। ਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ। ਪਹਿਲਾਂ ਕੱਦ ਕਾਠ ਕਬੂਤਰੀ ਆਪਣੇ ਦਾ ਚੈੱਕ ਕਰੋ, ਦੇਖੋ ਜੀ ਕਿੱਡੀ ਉੱਚੀ ਲੰਮੀ ਕਬੂਤਰੀ। ਇਹ ਸਿਰ ਤੋਂ ਨਾ ਮੇਰਾ ਭਰਾ ਝਾੜ ਦੇ ਵਿੱਚ ਹੈ ਕਬੂਤਰੀ, ਕਿਉਂਕਿ ਕਬੂਤਰ ਗਰਮ ਆਂਡੇ ਧਰਾਉਣ ਨੂੰ ਕਬੂਤਰ ਕਰਦਾ ਸੀ, ਤਾਂ ਕਰਕੇ ਵਾਲ ਇਹਦੇ ਥੋੜੇ ਜਿਹੇ ਉੱਡੇ ਵੇ ਆ, ਠੀਕ ਹੈ ਜੀ। ਬਿਲਕੁਲ ਟੇਪਰ ਦੇ ਵਿੱਚ ਸਿਰ, ਚਿੱਟੀਆਂ ਅੱਖਾਂ, ਕੱਦ ਕਾਠ, ਸ਼ਕਲ ਅਕਲ ਤੁਹਾਡੀ ਸਕਰੀਨ ਦੇ ਸਾਹਮਣੇ। ਪਹਿਲਾਂ ਅੱਖ ਦੀ ਮੈਂ ਤੁਹਾਨੂੰ ਕੁਆਲਿਟੀ ਚੈੱਕ ਕਰਾਉਣਾ ਮੇਰਾ ਭਰਾ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ ਦੇ ਵਿੱਚ ਦਰਸ਼ਕੋ, ਨੀਲੇ ਡੋਰਿਆਂ ਦੀ ਆਪਣੀ ਇਹ ਮਾਦੀ ਆ, ਠੀਕ ਹੈ ਜੀ। ਇਹ ਆ ਲਓ ਮੇਰਾ ਭਰਾ, ਇਹ ਦੂਜੇ ਬੰਨੇ ਦੀ ਮੇਰਾ ਭਰਾ ਕਰਾਂ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਕਬੂਤਰੀ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ ਮੇਰਾ ਵੀਰ, ਠੀਕ ਹੈ। ਬਾਕੀ ਚਲੋ ਨਸਲ ਤੁਹਾਨੂੰ ਪਤਾ ਹੀ ਆ ਜੀ, ਹਨਾ। ਤੇ ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ ਵਿੱਚੋਂ ਬਗਲ ਝਾੜ ਦੇ ਵਿੱਚ ਆ ਮੇਰਾ ਭਰਾ, ਫਰ ਨਵੇਂ ਆ ਰਹੇ ਨੇ, ਠੀਕ ਹੈ ਜੀ। ਬਿਲਕੁਲ ਪੂਛ ਤਾਈਂ ਮੇਰਾ ਵੀਰ ਕਬੂਤਰੀ ਆਪਣੀ ਕੰਨੀਆਂ ਰੱਖਦੀ ਆ, ਇਹ ਨਹੀਂ ਕਿ ਹਾਂ ਵੀ ਪੂਛ ਕੱਟੀ ਹੋਈ ਹੈ ਤੇ ਮੈਂ ਤੁਹਾਨੂੰ ਕਹਿ ਦਾਂ ਜਾਂ ਪੂਛ ਗੁੱਲਿਆਂ ਤੇ ਆ ਨਵੀਂ ਸਾਰ ਆ ਰਹੀ ਹੈ ਤੇ ਮੈਂ ਤੁਹਾਨੂੰ ਕਹਿ ਦਾਂ ਜੀ ਇਹਦੀਆਂ ਕੰਨੀਆਂ ਪਾਰ ਜਾਂਦੀਆਂ ਨੇ। ਚੈੱਕ ਕਰ ਲਓ, ਜਿੱਥੇ ਪੂਛ ਖਤਮ ਹੁੰਦੀ ਨਾਲ ਜਾ ਕੇ ਕੰਨੀਆਂ ਖਹਿੰਦੀਆਂ ਨੇ, ਜਦ ਕਿ ਮਾਦੀ ਆਪਾਂ ਕਿੱਥੋਂ ਫੜੀ ਆ। ਹੈਕੀ ਦੀ ਦਰਸ਼ਕੋ ਚੈੱਕ ਕਰ ਲਓ, ਗੁਲਾਬੀ ਤੇ ਹਰੀ ਭਾ ਮਾਰਦੀ ਆ, ਨਿੱਕੀ ਜੀ ਭੂਰੀ ਨੋਕ, ਚਿੱਟੀਆਂ ਅੱਖਾਂ ਤੇ ਬੰਦ ਜੋੜਾਂ ਦੀ ਦਰਸ਼ਕੋ ਆਪਣੀ ਮਾਦੀ ਬਿਲਕੁਲ ਬੰਦ ਜੋੜ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਬਰੀਕ ਸੁਰਖ ਪੈਰਾਂ ਦੀ ਆਪਣੀ ਮਾਦੀ, ਜਿਹੋ ਜੀ ਨੋਕ ਸੇਮ ਉਹੋ ਜਿਹੀਆਂ ਨੌਂਦਰਾਂ ਰੱਖਦੀ ਹੈ, ਠੀਕ ਹੈ ਮੇਰਾ ਵੀਰ। ਆ ਲਓ ਜੀ, ਇਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਆ ਫਰੰਟ ਫੇਸ ਤੁਸੀਂ ਚੈੱਕ ਕਰ ਸਕਦੇ ਹੋ ਜੀ ਆਪਣੀ ਮਾਦੀ ਦਾ। ਤੇ ਆਫਰ ਦਾ ਦਰਸ਼ਕੋ ਵੱਧ ਤੋਂ ਵੱਧ ਫਾਇਦਾ ਚੁੱਕੋ, ਥੱਲੇ ਵਧੀਆ ਜਿਹਾ ਆਪਣਾ ਕਮੈਂਟ ਕਰੋ, ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਮੇਰਾ ਭਰਾ ਗਰੁੱਪਾਂ ਵਿੱਚ ਸ਼ੇਅਰ ਕਰੋ ਤਾਂ ਜੋ ਹਰ ਬੰਦਾ ਆਫਰ ਦਾ ਫਾਇਦਾ ਉਠਾ ਸਕੇ, ਠੀਕ ਹੈ। ਬਾਕੀ ਚਲੋ ਜੋੜਾ ਇੱਕ ਆ, ਕੋਸ਼ਿਸ਼ ਕਰਾਂਗੇ ਮੇਰਾ ਭਰਾ ਤੁਹਾਨੂੰ ਹੁਣ ਆਫਰਾਂ ਤੇ ਆਫਰਾਂ ਹੀ ਲਾਵਾਂਗੇ ਆਪਾਂ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ ਜੀ। ਦਰਸ਼ਕੋ ਆ ਦੁਬਾਰਾ ਤੋਂ ਕਹਿਣਾ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ, ਦੇਖੋ ਜੀ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਬਾਕੀ ਮੇਰਾ ਭਰਾ ਥੱਲੇ ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ, ਜਦੋਂ ਮਰਜ਼ੀ ਆਪਣੇ ਨਾਲ ਤੁਸੀਂ ਕੰਟੈਕਟ ਕਰਕੇ। ਕਿ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ, ਠੀਕ ਆ। ਬਾਕੀ ਬਿੱਠਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿਵੇਂ ਵੱਟੇ ਵਾਂਗੂ ਗੋਲ ਬਿੱਠਾਂ ਸੁੱਟਦੇ ਪਏ ਨੇ, ਤੰਦਰੁਸਤੀ ਦਾ ਮੇਰਾ ਭਰਾ ਇੱਥੋਂ ਪਤਾ ਲੱਗ ਜਾਂਦਾ ਆ, ਠੀਕ ਹੈ। ਬਾਕੀ ਇਹ ਨਹੀਂ ਹਾਂ ਮੈਂ ਕਹਤਾ ਵੈਕਸੀਨੇਟ ਹੋਏ ਵੇ ਜਾਨਵਰ ਆ, ਤੁਸੀਂ ਜਾ ਕੇ ਤੇ ਮੇਰਾ ਭਰਾ ਇਹਨਾਂ ਤੇ ਗੌਰ ਨਹੀਂ ਕਰਨੀ ਕਿ ਹਾਂ ਵੀ ਭਰਾ ਨੇ ਕਿਹਾ ਸੀ ਟੀਕਾ ਲੱਗਾ ਵਾ, ਇਹਨਾਂ ਨੂੰ ਕੁਛ ਨਹੀਂ ਹੋ ਸਕਦਾ, ਠੀਕ ਹੈ ਵੀਰੇ। ਜਾਨ ਵਾਲੀ ਚੀਜ਼ ਹੈ, ਇੱਥੇ ਅੱਜ ਕੱਲ੍ਹ ਬੰਦੇ ਦੀ ਗਾਰੰਟੀ ਨਹੀਂ ਹੈਗੀ, ਬੰਦਾ ਅੱਜ ਹੈਗਾ ਸੁਬਾਹ ਨਹੀਂ ਮੇਰਾ ਵੀਰ, ਠੀਕ ਹੈ। ਤਾਂ ਫਿਰ ਮੇਰਾ ਭਰਾ ਨਿੱਕਾ ਜਿਹਾ ਜਾਨਵਰ ਆ ਯਾਰ, ਠੀਕ ਹੈ। ਤੇ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਅੱਜ ਦਰਸ਼ਕੋ ਲਾਜ਼ਮੀ ਦੱਸਣਾ ਹੈ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਤੇ ਮੇਰਾ ਵੀਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਨੀ ਆ। ਆਪਾਂ ਇੱਕ ਵੀਡੀਓ ਤੁਹਾਡੇ ਲਈ ਹੋਰ ਲਾਵਾਂਗੇ, ਯਾਨੀ ਕਿ 3-4 ਦਿਨ ਹੁਣ ਆਪਾਂ ਤੁਹਾਡੇ ਲਈ ਇਹੋ ਜਿਹੇ ਧਮਾਕੇਦਾਰ ਰੇਟ ਦੇ ਉੱਤੇ ਕਬੂਤਰਾਂ ਦੀ ਵੀਡੀਓ ਲਾਵਾਂਗੇ ਨਾ ਕਿ ਇੱਕ ਵਾਰੀ ਰੇਟ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ, ਯਾਰ ਵਾਕਈ ਚੀਜ਼ ਹੈਗੀ ਆ ਮੇਰਾ ਭਰਾ। ਠੀਕ ਹੈ ਕਿ ਬੰਦਿਆਂ ਨੂੰ ਭਾਜੜਾਂ ਪਵਾ ਦੇਣੀਆਂ ਆਪਾਂ, ਭਾਜੜਾਂ ਜਿਹੜੇ ਆਪਣੇ ਖਾਸ ਬੰਦੇ ਆ ਨਾ, ਆਪਣੇ ਕਸਟਮਰ, ਆਪਣੇ ਵੀਵਰ ਆ, ਉਹਨਾਂ ਨੂੰ ਭਾਜੜਾਂ ਪਵਾ ਦੇਣਗੇ ਕਿ ਆਕਾਸ਼ ਵੀਰੇ ਜੋੜਾ ਅਸੀਂ ਲੈਣਾ, ਅਸੀਂ ਲੈਣਾ, ਇਹ ਅਸੀਂ ਲੈਣਾ। ਬਾਕੀ ਚਲੋ ਜਿਹੜੇ ਭਰਾ ਨੇ ਪਹਿਲਾਂ ਫੋਨ ਲਾ ਕੇ ਪੇਮੈਂਟ ਲਾ ਕੇ ਜੋੜਾ ਆਪਣਾ ਬੁੱਕ ਕਰਾ ਲਿਆ, ਉਸ ਭਰਾ ਦੇ ਘਰ ਮੇਰਾ ਵੀਰ ਰੱਤਿਆਂ ਦਾ ਆਪਣਾ ਜੋੜਾ ਪਹੁੰਚ ਜਾਏਗਾ। ਜਿਹੜੇ ਭਰਾ ਰੱਤਿਆਂ ਦੇ ਸ਼ੌਕੀਨ ਆ, ਅੱਜ ਉਹਨਾਂ ਲਈ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ, ਬਹੁਤ ਜ਼ਿਆਦਾ ਖਾਸ ਆ ਜੀ। ਠੀਕ ਹੈ, ਕਿਉਂਕਿ ਕੁਛ ਭਰਾ ਹੈਗੇ ਰੱਤੇ ਕਬੂਤਰਾਂ ਦੇ ਨਾ ਮੇਰਾ ਭਰਾ ਫੈਨ ਆ ਕਿ ਹਾਂ ਯਾਰ ਰੱਤਿਆਂ ਦਾ ਕੋਈ ਜੋੜਾ ਆਇਆ ਆਕਾਸ਼ ਵੀਰੇ ਸਾਨੂੰ ਲਾਜ਼ਮੀ ਦੱਸਿਆ ਜੀ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਤੁਹਾਨੂੰ ਪਤਾ ਹੀ ਹੈ ਕਿ ਨਸਲ ਦੇ ਵਿੱਚੋਂ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਓਹੋ ਯਾ ਪਿੱਛੇ ਨੂੰ ਵਿਖਾ ਦੇ ਸਟੈਂਡਿੰਗ ਪੋਜੀਸ਼ਨ ਆਪਦੀ। ਲਓ ਜੀ, ਠੀਕ ਆ ਵੀ ਦਰਸ਼ਕੋ, ਤੇ ਮਿਲਦੇ ਫਿਰ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਠੀਕ ਹੈ ਜੀ, ਇੱਕ ਵਾਰ ਫਿਰ ਸਾਰੇ ਮੇਰੇ ਭਰਾਵਾਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰਾ ਵੀਰ।